TMC ਸਾਂਸਦ ਮਿਤਾਲੀ ਬਾਗ ਦੇ ਇਲਜ਼ਾਮਾਂ ਤੋਂ ਬਾਅਦ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਜਵਾਬ ਦਿੱਤਾ ਗਿਆ। Ravneet Bittu ਨੇ ਇਲਜ਼ਾਮਾਂ ਨੂੰ ਸਿਰੇ ਤੋਂ ਖਾਰਜ ਕਰ ਦਿੱਤਾ। ਰਵਨੀਤ ਸਿੰਘ ਬਿੱਟੂ ਨੇ ਕਿਹਾ, ਮੈਂ ਕਿਸੇ ਨੂੰ ਕੋਈ ਧੱਕਾ ਨਹੀਂ ਦਿੱਤਾ ਤੇ ਕਿਸੇ ਨੂੰ ਧੱਕਾ ਮਾਰਨਾ ਮੇਰਾ ਕਲਚਰ ਨਹੀਂ ਹੈ। ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਇਲਜ਼ਾਮਾਂ ਦੀ ਕੋਈ ਪੁਖਤਾ ਵੀਡੀਓ ਸਬੂਤ ਦਿਖਾਓ ਤੇ ਕੋਈ ਵੀ ਵੀਡੀਓ ਸਬੂਤ ਅਜਿਹਾ ਨਹੀਂ ਹੈ। Ravneet Bittu ਨੇ ਕਿਹਾ ਕਿ ਪੂਰੀ CCTV ਦੀ ਜਾਂਚ ਕੀਤੀ ਗਈ ਹੈ। ਉਹਨਾਂ ਇਹ ਵੀ ਕਿਹਾ ਕਿ ਮੇਰੇ ਪਰਿਵਾਰ ਨੇ ਦੇਸ਼ ਲਈ ਆਪਣੀ ਜਾਨ ਦਿੱਤੀ ਹੈ। ਦੱਸ ਦਈਏ ਕਿ TMC ਸਾਂਸਦ ਮਿਤਾਲੀ ਬਾਗ ਨੇ ਇਲਜ਼ਾਮ ਲਾਇਆ ਹੈ ਕਿ Ravneet Bittu ਨੇ ਹੰਗਾਮੇ ਦੇ ਦੌਰਾਨ ਉਸ ਨੂੰ ਧੱਕਾ ਦਿੱਤਾ ਹੈ। ਕੇਂਦਰੀ ਮੰਤਰੀ ਕਿਰਨ ਰਿਜਿਜੂ ਅਤੇ ਕਾਂਗਰਸ ਤੋਂ ਭਾਜਪਾ 'ਚ ਆਏ ਸਾਂਸਦ Ravneet Bittu ਨੇ ਉਹਨਾਂ ਨੂੰ ਜ਼ੋਰ ਦੀ ਧੱਕਾ ਮਾਰਿਆ ਹੈ। ਇਹ ਇਲਜ਼ਾਮ ਲਾਏ ਨੇ ਕਿ ਉਸ ਨੂੰ ਖਿੱਚਿਆ ਗਿਆ ਹੈ, ਉਸ ਦੇ ਹੱਥ ਤੇ ਵੀ ਸੱਟ ਲੱਗੀ ਹੈ। ਮਿਤਾਲੀ ਬਾਗ ਤੋਂ ਬਾਅਦ Ravneet Bittu ਸਾਹਮਣੇ ਆਏ ਅਤੇ ਉਹਨਾਂ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਖਾਰਜ ਕਰ ਦਿੱਤਾ।
ये भी जो आप जिनकी बात कर रहे हैं सारे रिस्पेक्टेड हैं, और मैं कभी ऐसी बात सपने में भी सोच नहीं सकता। अपने वेल में ना गए, वो वेल में सब कुछ कर रहे थे। और आज एक जो सबसे बड़ी बात थी, वो अपने कागजों के बीच जो कागज फेंक रहे थे, वो टुकड़े कागजों के बीच कंकर और छोटे छोटे पत्थर वो छिपा के चेयर पे, और जितने लोग वहां पे बैठे थे जो कर्मचारी रहते हैं टेबल पे बैठे, उनके ऊपर इधर गवर्नमेंट ट्रेजरी बेंचेस की तरफ वो कंकर, वो पत्थर, वो कागज मारना, ये कौन सिखाता है? ये ममता जी सिखाते हैं? ये कहाँ, यहाँ ये जो घुसपैठी हैं बांग्लादेश से आते हैं जिनको आप संरक्षण देते हैं, क्या ये ट्रेनिंग उनकी ट्रेनिंग है? ये ट्रेनिंग आप उनको देते हैं जो वो आपको देते हैं ना? पूरा सेशन इन्होंने ये वाइप आउट करने की कोशिश कर रहे हैं, कोई इशू नहीं उन्होंने उठाना, और ऊपर से ये बातें कर रहे हैं अभी धक्के मार दिए और ऐसे कर दिए। अरे भाई, धक्का ना, इस पार्लियामेंट के अंदर हजारों कैमरे लगे हुए हैं और सैकड़े लोग आपको देख रहे हैं। तो ऐसी मैं समझता हूं आप कहीं ना कहीं महिलाओं की, अपनी बहनों की, उनको भी ये बात करके चोट पहुंचा रहे हैं।
देखिए, हम लोगों को जो एमपी थे, TMC का एमपी, ओएलएक्स के सब लोगों के ओएलएक्स से गया तो प्रतिवाद किया, तो रिजू जी और बिट्टू जी अचानक मुझ पर हमला किया, धक्का मारा, छीड़ दिया। यहाँ पे देखिए छीड़ दिया। पहले तो रिजू जी ने मारा, बिट्टू जी ने मारा, तो हमारा जो पठान भाई है ना, वो देख नहीं पाता, वो यहाँ से अगले रखा। उसके बाद थोड़ा हमला किया, जोर जोर से हमला किया मोले लोगों ने। ये तो लज्जा की बात है, ये धिक्कार की बात है।
ਤੇ ਉਧਰ ਐਨਡੀਏ ਦੇ ਉਪ ਰਾਸ਼ਟਰਪਤੀ ਉਮੀਦਵਾਰ ਸੀਪੀ ਰਾਧਾ ਕ੍ਰਿਸ਼ਨਨ ਨੇ ਆਪਣਾ ਨੋਮੀਨੇਸ਼ਨ ਫਾਈਲ ਕਰ ਦਿੱਤਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਣੇ ਕਈ ਕੇਂਦਰੀ ਮੰਤਰੀ ਇਸ ਦੌਰਾਨ ਮੌਜੂਦ ਰਹੇ ਨੇ। ਸੀਪੀ ਰਾਧਾ ਕ੍ਰਿਸ਼ਨਨ ਦੇ ਵੱਲੋਂ ਅੱਜ ਨੋਮੀਨੇਸ਼ਨ ਫਾਈਲ ਕੀਤਾ ਗਿਆ ਹੈ। ਐਨਡੀਏ ਦੇ ਉਪ ਰਾਸ਼ਟਰਪਤੀ ਉਮੀਦਵਾਰ ਨੇ ਸੀਪੀ ਰਾਧਾ ਕ੍ਰਿਸ਼ਨਨ ਤੇ ਉਹਨਾਂ ਦੇ ਵੱਲੋਂ ਅੱਜ ਨੋਮੀਨੇਸ਼ਨ ਫਾਈਲ ਕੀਤਾ ਗਿਆ, ਜਿਸ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੌਜੂਦ ਰਹੇ, ਰਾਜਨਾਥ ਸਿੰਘ ਸਮੇਤ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਹੋਰ ਕਈ ਮੰਤਰੀ ਵੀ ਮੌਜੂਦ ਰਹੇ। ਦੂਜੇ ਪਾਸੇ ਵਿਰੋਧੀ ਧਿਰ ਦੇ ਬੀ ਸੁਦਰਸ਼ਨ ਰੈੱਡੀ ਨਾਲ ਉਹਨਾਂ ਦਾ ਮੁਕਾਬਲਾ ਹੈ ਤੇ ਕੱਲ ਨੂੰ ਇੰਡੀਆ ਬਲਾਕ ਦੇ ਬੀ ਸੁਦਰਸ਼ਨ ਰੈੱਡੀ ਆਪਣਾ ਪਰਚਾ ਭਰਨਗੇ। ਤਾਂ ਉਪ ਰਾਸ਼ਟਰਪਤੀ ਦੀ ਚੋਣ ਹੋਣੀ ਹੈ, ਜਿਸ ਨੂੰ ਲੈ ਕੇ ਕਵਾਇਦ ਜਾਰੀ ਹੈ ਤੇ ਸੀਪੀ ਰਾਧਾ ਕ੍ਰਿਸ਼ਨਨ ਦੇ ਵੱਲੋਂ ਆਪਣੀ ਨੋਮੀਨੇਸ਼ਨ ਫਾਈਲ ਕਰ ਦਿੱਤੀ ਗਈ ਹੈ। ਦੂਜੇ ਪਾਸੇ ਬੀ ਸੁਦਰਸ਼ਨ ਰੈੱਡੀ ਹੁਣ ਕੱਲ ਨੂੰ ਆਪਣਾ ਪਰਚਾ ਦਾਖਲ ਕਰਨਗੇ।
ਦਾ ਪ੍ਰੋਸੈਸ ਅਸੀਂ ਜਾਰੀ ਰੱਖਾਂਗੇ। ਜਿੰਨੇ ਵੀ ਫੋਕਲ ਪੁਆਇੰਟ ਤੇ ਇੰਡਸਟਰੀਅਲ ਐਸਟੇਟ ਹੈ, ਉਹ ਸਾਰੇ ਅਪਗ੍ਰੇਡ ਕਰ ਰਹੇ ਹਾਂ ਅਸੀਂ। ਜਿਹੜੇ ਪੀਐਸਆਈਸੀ ਕੋਲ ਹੈ, ਉਹ ਪੀਐਸਆਈਸੀ ਕਰ ਰਹੀ ਹੈ। ਜਿਹੜੇ ਲੋਕਲ ਬਾਡੀਜ਼ ਨੂੰ ਹੈਂਡਓਵਰ ਹੋ ਚੁੱਕੇ, ਕਾਰਪੋਰੇਸ਼ਨਾਂ ਨੂੰ ਹੈਂਡਓਵਰ ਹੋ ਚੁੱਕੇ, ਉਹ ਕਾਰਪੋਰੇਸ਼ਨ 'ਚ ਹਦਾਇਤਾਂ ਦਿੱਤੀਆਂ ਗਈਆਂ ਕਿ ਤੁਸੀਂ ਉਹਨਾਂ ਦੇ ਟੈਂਡਰ ਕਾਲ ਕਰੋ। ਪੀਐਸਆਈਸੀ ਕੋਲ ਆਲਰੇਡੀ 100 ਕਰੋੜ ਰੁਪਇਆ ਬਜਟ ਸੈਂਕਸ਼ਨ ਹੋਇਆ ਹੋਇਆ ਇਹਦੇ ਲਈ, ਜਿਹੜੇ ਇਹਨਾਂ ਦੇ ਅੰਡਰ ਫੋਕਲ ਪੁਆਇੰਟ ਆਉਂਦੇ ਆ। ਕੋਈ 70 ਕਰੋੜ ਦੇ ਆਸ-ਪਾਸ ਟੈਂਡਰ ਪੈ ਚੁੱਕੇ ਆ ਉਹਦੇ ਚੋਂ। ਜਿਹੜੇ ਬਾਕੀ ਰਹਿ ਗਏ ਆ, ਕੋਈ ਟੈਕਨੀਕਲ ਰੀਜ਼ਨਸ ਪਿੱਛੇ ਰਹਿ ਗਏ ਆ, ਉਹ ਵੀ ਬੜੀ ਜਲਦੀ ਅਗਲੇ 15-20 ਦਿਨ ਚ ਉਹ ਟੈਂਡਰ ਹੋ ਜਾਣਗੇ ਔਰ ਸਾਰੇ ਜਿਹੜੇ ਡਿਵੈਲਪਮੈਂਟਲ ਵਰਕ ਹੈ, ਐਗਜ਼ਿਸਟਿੰਗ ਫੋਕਲ ਪੁਆਇੰਟਸ ਖਤਮ ਹੋ ਜਾਣਗੇ। ਇੱਕ ਪੀਐਸਆਈਸੀ ਹੋਰ ਪਾਲਿਸੀ ਲੈ ਕੇ ਆਈ ਹੈ, ਹਰ ਫੋਕਲ ਪੁਆਇੰਟ 'ਚ ਇਹ ਫ੍ਰੀ ਆਫ ਕਾਸਟ ਜ਼ਮੀਨ ਦੇਣਗੇ ਤਿੰਨ ਸਰਵਿਸਿਜ਼ ਲਈ: ਫਾਇਰ ਸਟੇਸ਼ਨ ਲਈ, ਪੁਲਿਸ ਸਟੇਸ਼ਨ ਲਈ ਤੇ ਆਮ ਆਦਮੀ ਕਲੀਨਿਕ ਲਈ। ਇਹ ਤਿੰਨੋਂ ਚੀਜ਼ਾਂ, ਕੋਈ ਵੀ ਪੰਜਾਬ ਦਾ ਫੋਕਲ ਪੁਆਇੰਟ ਨਹੀਂ ਰਹੇਗਾ ਜਿੱਥੇ ਤਿੰਨੋਂ ਸਰਵਿਸਿਜ਼ ਨਹੀਂ ਹੋਣਗੀਆਂ। ਜ਼ਮੀਨ ਪੀਐਸਆਈਸੀ ਦੇਗੀ। ਬਾਕੀ ਜਿਹੜਾ ਸਾਰਾ ਕੰਮ ਹੈ ਫਾਇਰ ਬ੍ਰਿਗੇਡ ਦਾ, ਉਹ ਫਾਇਰ ਵਾਲਿਆਂ ਨੇ ਕਰਨਾ। ਪੁਲਿਸ ਸਟੇਸ਼ਨ ਦਾ ਪੁਲਿਸ ਵਾਲੇ ਚੌਂਕੀ ਬਣਾਉਣ ਜਾਂ ਸਟੇਸ਼ਨ ਬਣਾਉਣ, ਪਰ ਕੁਛ ਨਾ ਕੁਛ ਉੱਥੇ ਪ੍ਰੈਜ਼ੈਂਸ ਹੋਏਗੀ ਤਾਂ ਕਿ law and order is taken care of. ਬਾਕੀ ਪੰਜਾਬ ਇਨਵੈਸਟ ਵਿੱਚ ਇੱਕ ਨਵਾਂ ਪੋਰਟਲ ਲਾਂਚ ਕੀਤਾ ਗਿਆ। ਰਾਹੁਲ ਛਾਬਾ ਜੀ ਸਾਡੇ ਐਡੀਸ਼ਨਲ ਸੀਈਓ ਬੈਠੇ ਆ, ਇਹ ਹੁਣੇ ਸਾਰੇ ਇੰਡਸਟਰੀਲਿਸਟ ਭਰਾਵਾਂ ਨੂੰ ਉਹਦੇ ਬਾਰੇ ਐਕਸਪਲੇਨ ਵੀ ਕਰਨਗੇ। 45 ਦਿਨਾਂ ਦਾ ਇੱਕ ਟਾਈਮ ਬੰਨਿਆ ਗਿਆ, ਜਿਹਦੇ ਵਿੱਚ ਸਿੰਗਲ ਵਿੰਡੋ 'ਚ ਜਦੋਂ ਤੁਸੀਂ ਅਪਲਾਈ ਕਰੋਗੇ 45 ਦਿਨਾਂ 'ਚ ਜੇ ਤੁਹਾਨੂੰ ਪਰਮਿਸ਼ਨ ਨਹੀਂ ਮਿਲਦੀ ਤਾਂ ਤੁਹਾਡੇ ਕੋਲ ਡੀਮਡ ਅਪਰੂਵਲ ਹੈ, ਤੁਸੀਂ ਆਪਣਾ ਕੰਮ ਚਾਲੂ ਕਰ ਸਕਦੇ ਹੋ। ਪਰ ਇਹ ਜਿਹੜੇ 45 ਦਿਨ ਵੀ ਹੈ, ਇਹ ਅਪਰ ਲਿਮਟ ਹੈ। ਇਹ ਨਹੀਂ ਕਿ ਤੁਹਾਨੂੰ 45 ਦਿਨਾਂ ਤੱਕ ਵੇਟ ਕਰਨੀ ਪਏਗੀ। ਜਿਹੜੇ ਅਪਰੂਵਲ ਹੈਗੇ, ਤੁਹਾਨੂੰ ਪੰਜਵੇਂ ਸੱਤਵੇਂ ਦਿਨ ਤੋਂ ਮਿਲਣੇ ਚਾਲੂ ਹੋ ਜਾਣਗੇ, ਜਦੋਂ ਤੁਸੀਂ ਡਾਕੂਮੈਂਟ ਪੂਰੇ ਕਰ ਦਿੰਦੇ ਹੋ। ਕੋਈ ਦੋ ਤਿੰਨ ਅਪਰੂਵਲ ਹੈ, ਜਿਸ ਤਰ੍ਹਾਂ ਪੋਲਿਊਸ਼ਨ ਵਾਲੇ ਹੈ ਜਾਂ ਐਨਵਾਇਰਮੈਂਟ ਹੈ, ਉਹ ਇੰਨਾ ਟਾਈਮ ਲੈ ਲੈਂਦੇ, ਉਹਨਾਂ ਨੇ ਸਟੱਡੀ ਕਰਨੀ ਹੁੰਦੀ ਹੈ। ਇੱਕ PSPCL ਹੈ, ਉਹ ਵੀ ਥੋੜਾ ਟਾਈਮ ਲੈ ਲੈਂਦੇ ਆ ਦੇਖਣ ਲਈ ਵੀ ਉੱਥੇ ਗ੍ਰਿਡ 'ਚ ਸਾਡੇ ਕੋਲ ਇੰਨੀ ਕਪੈਸਿਟੀ ਹੈ, ਨਹੀਂ ਹੈ, ਅਸੀਂ ਦੇ ਸਕਦੇ ਆ। ਬਾਕੀ ਸਾਰੀਆਂ ਅਪਰੂਵਲਸ ਜਿਹੜੀਆਂ ਹੈਗੀਆਂ ਉਹ 10 15, ਇਹ ਵੀ 45 ਦਿਨ ਅਪਰ ਲਿਮਟ ਹੈ। ਔਰ ਜਿਹੜਾ ਇਹ ਆਨਲਾਈਨ ਐਪਲੀਕੇਸ਼ਨ ਪ੍ਰੋਸੈਸ ਹੁੰਦੀ ਹੈ, ਸਾਰੇ ਸਾਡੇ ਇੰਡਸਟਰੀ ਦੇ ਅਫਸਰ ਹੋਰ ਮੇਰੇ ਕੋਲ ਵੀ ਉਹਦਾ ਪੈਨਲ ਹੋਏਗਾ, ਆਨਲਾਈਨ ਪੈਨਲ ਹੋਏਗਾ। ਜੇ ਮੈਨੂੰ ਵੀ ਕੋਈ ਕਾਲ ਕਰਦਾ ਹੈ ਜੀ ਕਿ ਮੇਰੀ ਐਪਲੀਕੇਸ਼ਨ ਪੈਂਡਿੰਗ ਹੈ, ਮੈਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਮੈਂ ਉਸੇ ਵੇਲੇ ਦੇਖ ਕੇ ਦੱਸ ਸਕਦਾ ਵੀ ਇਸ ਵੇਲੇ ਤੁਹਾਡੀ ਐਪਲੀਕੇਸ਼ਨ ਦਾ ਸਟੇਟਸ ਕੀ ਹੈਗਾ। ਇੱਕ ਤੁਸੀਂ ਪਿਛਲੇ ਦਿਨਾਂ ਵਿੱਚ ਦੇਖਿਆ ਵੀ ਹੋਣਾ, ਅਸੀਂ ਕੋਈ 24 ਕਮੇਟੀਆਂ ਬਣਾਈਆਂ, ਸੈਕਟੋਰਲ ਕਮੇਟੀਆਂ। ਉਹਦੇ ਵਿੱਚ ਅਸੀਂ ਹਰ ਇੰਡਸਟਰੀ ਨੂੰ ਲੈਣ ਦੀ ਕੋਸ਼ਿਸ਼ ਕੀਤੀ। ਹਰ ਕਮੇਟੀ 'ਚ 12 ਮੈਂਬਰ ਲਿੱਤੇ ਗਏ, ਇੱਕ ਚੇਅਰਮੈਨ ਲਿੱਤੇ ਗਏ। ਔਰ ਇਹ ਕਮੇਟੀਆਂ ਇਹ ਨਹੀਂ ਕਿ ਇੱਕ ਆਫਿਸ 'ਚ ਬੈਠ ਕੇ ਬਣ ਗਈਆਂ ਜਾਂ ਜੋ, ਇਹ ਸਾਰੇ ਸਟੇਕ ਹੋਲਡਰਸ ਨੂੰ ਸਲਾਹ ਨਾਲ, ਸਟੇਕ ਹੋਲਡਰਸ ਦੀ ਸਲਾਹ ਨਾਲ ਬਣੀਆਂ। ਪੰਜਾਬ ਇਨਵੈਸਟ ਕੋਲੋਂ ਡਿਟੇਲ ਕਢਾਈ ਕਿ ਉੱਥੇ ਕੌਣ-ਕੌਣ ਹੈਗੇ ਆ ਇਨਵੈਸਟਰ। ਫਿਰ CII ਨੂੰ ਪੁੱਛਿਆ, ਸਾਰੀਆਂ ਇੰਡਸਟਰੀ ਐਸੋਸੀਏਸ਼ਨ ਨੂੰ ਪੁੱਛਿਆ, ਉੱਥੇ ਦੇ ਜਿਹੜੇ ਲੀਡਰ ਆ। ਇਹ ਜਿਹੜੀਆਂ ਜਦੋਂ ਕਮੇਟੀਆਂ ਬਣ ਗਈਆਂ, ਉਹਦੇ ਵਿੱਚ ਹਰ ਕਮੇਟੀ 'ਚ ਇੱਕ ADC ਦਿੱਤੇ ਗਏ ਆ, ਜਿਹੜੇ ਕਿ ਅੱਗੇ ਕਮੇਟੀਆਂ ਬਣ ਜਾਂਦੀਆਂ ਸੀ। ਹਲੇ ਵੀ ਕਈ ਆਂਦੇ ਜੀ ਸਾਡੀ ਕਮੇਟੀ 2 ਸਾਲ ਪਹਿਲਾਂ ਬਣੀ ਸੀ, ਕੋਈ ਮੀਟਿੰਗ ਤਾਂ ਹੋਈ ਨਹੀਂ, ਕਮੇਟੀਆਂ ਨੂੰ ਕੀ ਕਰੀਏ ਅਸੀਂ? ਇਸ ਲਈ।